ਹੈਲੋ ਦੋਸਤੋ, ਸਵੇਰੇ ਆਪਾਂ ਗੱਲ ਕੀਤੀ ਸੀ ਕਿ ਆਪਣੇ ਪਿੰਡ ਨੂੰ ਨੌ ਰਾਹ ਲੱਗਦੇ ਆ, ਜਿਵੇਂ ਖੁੰਦਨ ਕਲਾਂ, ਲਖਮੀਰੇ ਵਾਲਾ, ਲੱਕੜ ਵਾਲਾ, ਭਲੇਰੀਆਂ, ਸ਼ੇਰਗੜ੍ਹ, ਪੰਨੀ ਵਾਲਾ, ਮਿੱਡਾ, ਉੜਾਂਗਾ ਔਰ ਬਾਂਬਾ, ਖੁੰਦਨਾ। ਇਹ ਆਪਾਂ ਨੂੰ ਨੌ ਰਾਹ ਲੱਗਦੇ ਆ। ਹੁਣ ਗੱਲ ਕਰਦੇ ਹਾਂ ਆਪਾਂ ਆਪਣੇ ਸਕੂਲ ਦੀ। ਆਪਣਾ ਜਿਹੜਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਆ, ਇਸ ਦੇ ਵਿੱਚ ਇਹ ਨੌ ਪਿੰਡਾਂ ਦੇ ਜਿਹੜੇ ਰਾਹ, ਨੌਵਾਂ ਪਿੰਡਾਂ ਦੇ ਜਿਹੜੇ ਬੱਚੇ ਸੀਗੇ, ਉਹ ਇੱਥੇ ਪੜ੍ਹਨ ਆਉਂਦੇ ਸੀਗੇ। ਔਰ ਇਹਨਾਂ ਦੇ ਨਾਲ ਹੋਰ ਜਿਹੜੇ ਨੌ ਪਿੰਡ ਅੱਗੇ ਲੱਗਦੇ ਸੀਗੇ, ਯਾਨੀ ਕਿ 18-20 ਪਿੰਡਾਂ ਦੇ ਬੱਚੇ ਜਿਹੜੇ ਇੱਥੇ ਪੜ੍ਹਨ ਆਉਂਦੇ ਸੀਗੇ। ਮੈਂ ਵੱਦਰ ਤੱਕ, ਗੰਦੜਾਂ ਤੱਕ, ਇਹ ਜਿਹੜੇ ਪਿੰਡ ਆ, ਰਾਣੀ ਵਾਲਾ ਹੋ ਗਿਆ, ਬੋਦੀ ਵਾਲਾ ਹੋ ਗਿਆ, ਢਾਬਾ ਹੋ ਗਿਆ, ਤਾਮਕੋਟ ਹੋ ਗਿਆ, ਨਾਨੂ ਵਾਲਾ, ਕਈ ਪਿੰਡਾਂ ਦੇ ਲੋਕ, ਬੱਚੇ ਜਿਹੜੇ ਇੱਥੇ ਪੜ੍ਹਨ ਆਉਂਦੇ ਸੀ ਆਪਣੇ ਸਕੂਲ ਦੇ ਵਿੱਚ। ਆਪਣੇ ਸਕੂਲ ਸਟੇਟ ਲੈਵਲ ਤੱਕ ਬੱਚੇ ਉਸ ਵੇਲੇ ਖੇਡੇ ਹੋਏ ਆ, ਕ੍ਰਿਕਟ ਦੇ ਵਿੱਚ, ਕਬੱਡੀ ਦੇ ਵਿੱਚ, ਫੁੱਟਬਾਲ ਦੇ ਵਿੱਚ, ਐਥਲੈਟਿਕਸ ਦੇ ਵਿੱਚ। ਉਸ ਵੇਲੇ ਬਹੁਤ ਵੱਡੀਆਂ ਉਪਲਬਧੀਆਂ ਸੀ ਇਸ ਸਕੂਲ ਦੀਆਂ। Medical, non medical, commerce, arts, interest, ਸਾਰੇ ਸਬਜੈਕਟ ਹੁੰਦੇ ਸੀਗੇ ਔਰ ਬਹੁਤ ਸਾਰੀ ਗੈਦਰਿੰਗ ਹੁੰਦੀ ਸੀ। ਪਲੱਸ 1, ਪਲੱਸ 2 ਦੇ ਵਿੱਚ 100 ਪਲੱਸ, 100 ਪਲੱਸ ਬੱਚੇ ਹੁੰਦੇ ਸੀ ਔਰ ਬਾਕੀ ਕਲਾਸਾਂ ਦੇ ਵਿੱਚ 60 ਪਲੱਸ, 70 ਪਲੱਸ, ਇਸ ਤਰ੍ਹਾਂ ਬੱਚੇ ਹੁੰਦੇ ਸੀਗੇ। ਬਹੁਤ ਵੱਡੀ ਗੈਦਰਿੰਗ ਸੀਗੀ, ਬਹੁਤ ਵਧੀਆ ਟੀਚਰ ਸੀਗੇ। ਪ੍ਰਿੰਸੀਪਲ ਸਰਦਾਰ ਪਰਮਜੀਤ ਸਿੰਘ ਬਰਾੜ ਖੁੰਦਨ ਕਲਾਂ ਵਾਲੇ ਹੁੰਦੇ ਸੀਗੇ, ਜਿਨ੍ਹਾਂ ਨੇ ਸਕੂਲ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਚਲਾਇਆ। ਔਰ ਸਕੂਲ ਦੀ ਬਿਲਡਿੰਗ ਵੀ ਬਹੁਤ ਵਧੀਆ ਸੀ, ਗਰਾਊਂਡ ਚੰਗੇ ਸੀ, ਗਰਾਊਂਡ ਮਿਲ ਗਿਆ ਸੀ ਸਕੂਲ ਨੂੰ, ਸਾਰਾ ਕੁਛ ਵਧੀਆ ਸੀ ਸਕੂਲ ਵਾਸਤੇ। ਔਰ ਸਕੂਲ ਦੇ ਟੀਚਰਾਂ ਨੇ ਬਹੁਤ ਮਿਹਨਤ ਕਰਨੀ, ਬੱਚਿਆਂ ਨੇ ਵੀ ਬਹੁਤ ਮਿਹਨਤ ਕਰਨੀ। ਹੋਰ ਵੀ ਪਿੰਡ ਦੇ ਲੋਕਾਂ ਨੇ ਬਹੁਤ ਸਪੋਰਟ ਕਰਨੀ, ਪਿੰਡ ਦੀ ਪੰਚਾਇਤਾਂ ਨੇ ਬਹੁਤ ਸਪੋਰਟ ਕਰਨੀ। ਔਰ ਸਕੂਲ ਆਪਣਾ ਇੱਕ ਵੱਖਰੇ ਲੈਵਲ 'ਤੇ ਜਾ ਵੜਿਆ ਸੀ, ਬਹੁਤ ਉੱਚੇ ਲੈਵਲ 'ਤੇ ਜਾ ਵੜਿਆ ਸੀ। ਹਰ ਗੇਮ ਦੇ ਵਿੱਚ, ਪੜ੍ਹਾਈ ਦੇ ਵਿੱਚ, ਸਾਇੰਸ ਮੇਲਿਆਂ ਦੇ ਵਿੱਚ ਬਹੁਤ ਹੀ ਜ਼ਬਰਦਸਤ ਉਪਲਬਧੀਆਂ ਸੀ ਸਕੂਲ ਦੀਆਂ। ਸਕੂਲ ਨੇ ਬਹੁਤ ਤਰੱਕੀ ਕੀਤੀ ਸੀਗੀ। ਬਹੁਤ ਮਹਾਨ ਸਕੂਲ ਸੀ, ਸਾਨੂੰ ਮਾਣ ਹੈ ਕਿ ਅਸੀਂ ਉਸ ਸੈਸ਼ਨ ਦੇ ਵਿੱਚ ਸੀ। ਔਰ ਜੇ ਮੈਂ ਆਪਦੀ ਗੱਲ ਕਰਾਂ, ਮੈਂ ਵੀ ਕ੍ਰਿਕਟ ਦੇ ਵਿੱਚ ਸਟੇਟ, ਕ੍ਰਿਕਟ ਦੇ ਵਿੱਚ ਸਟੇਟ, ਕਬੱਡੀ ਦੇ ਵਿੱਚ ਸਟੇਟ, ਐਥਲੈਟਿਕਸ ਦੇ ਵਿੱਚ ਸਟੇਟ ਔਰ ਪੰਜਾਬ ਯੂਨੀਵਰਸਿਟੀ ਤੋਂ ਮੈਂ ਖਾਲਸਾ ਕਾਲਜ ਦੇ ਵਿੱਚ ਮੇਰੀ ਐਡਮਿਸ਼ਨ ਹੋਈ ਔਰ ਚਾਂਦੀ ਦਾ ਮੈਡਲ ਮੈਂ ਕ੍ਰੋਸ ਕੰਟਰੀ ਦੇ ਵਿੱਚ ਵੀ ਮੇਰਾ ਚਾਂਦੀ ਦਾ ਮੈਡਲ ਸੀ। ਕ੍ਰੋਸ ਕੰਟਰੀ ਦੇ ਵਿੱਚ ਮੇਰਾ ਚਾਂਦੀ ਦਾ ਮੈਡਲ ਸੀ।
ਬਹੁਤ ਮਿਹਨਤ ਸਾਨੂੰ ਬਾਈ ਜਗਤਾਰ, ਅੱਜ ਕੱਲ੍ਹ ਚੰਡੀਗੜ੍ਹ ਰਹਿ ਰਿਹਾ, ਉਸਨੇ ਬਹੁਤ ਮਿਹਨਤ ਕਰਵਾਈ। ਬਹੁਤ ਸਾਰੇ ਮੁੰਡੇ ਮਿਹਨਤੀ ਸੀਗੇ ਇਸ ਸਕੂਲ ਦੇ ਵਿੱਚੋਂ ਨਿਕਲੇ ਜਿਹੜੇ। ਬਹੁਤ ਉਹ ਟਾਈਮ ਬਹੁਤ ਚੰਗਾ ਸੀ। ਅੱਜ ਦੇ ਟਾਈਮ ਤਾਂ ਬੱਚੇ ਹੋਰ ਹੀ ਕੰਮਾਂ ਦੇ ਵਿੱਚ ਜਾਂ ਮੋਬਾਈਲਾਂ ਦੇ ਵਿੱਚ ਖੁੱਭੇ ਆ। ਉਸ ਟਾਈਮ ਅਸੀਂ ਗਰਾਊਂਡਾਂ ਦੇ ਨਾਲ ਲੱਗੇ ਹੋਏ ਸੀ। ਸਾਰਾ ਦਿਨ ਖੇਡੀ ਜਾਣਾ, ਸਕੂਲ ਵਿੱਚ ਖੇਡੀ ਜਾਣਾ, ਆ ਕੇ ਖੇਡਣ ਲੱਗ ਜਾਣਾ, ਜਾ ਕੇ ਖੇਡਣ ਲੱਗ ਜਾਣਾ, ਸਵੇਰੇ ਸਵੇਰੇ ਖੇਡਣ ਲੱਗ ਜਾਣਾ। ਸਾਰਾ ਦਿਨ ਖੇਡਣ ਦੇ ਵਿੱਚ ਹੀ ਲੰਘ ਜਾਂਦਾ ਸੀ। ਉਦੋਂ ਬੱਚਿਆਂ ਨੂੰ ਗਾਲਾਂ ਕੱਢ ਕੱਢ ਕੇ ਘਰੇ ਲੈ ਕੇ ਆਉਂਦੇ ਹੁੰਦੇ ਸੀ। ਹੁਣ ਗਾਲਾਂ ਕੱਢ ਕੱਢ ਕੇ ਬੱਚਿਆਂ ਨੂੰ ਬਾਹਰ ਕੱਢਣਾ ਪੈਂਦਾ ਵੀ ਜਾਓ ਖੇਡ ਆਓ, ਗਰਾਊਂਡ ਦੇ ਵਿੱਚ ਜਾ ਵੜੋ, ਬਾਹਰ ਖੇਡ ਲਓ। ਬੱਚੇ ਨਹੀਂ ਜਾਂਦੇ, ਮੋਬਾਈਲਾਂ ਦੇ ਵਿੱਚ ਹੀ ਲੱਗੇ ਰਹਿੰਦੇ ਆ। ਔਰ ਬੜਾ ਕੁਛ ਦਿੱਤਾ ਸਕੂਲ ਨੇ, ਸਕੂਲ ਦੇ ਟੀਚਰਾਂ ਨੇ। ਧੰਨਵਾਦ ਉਹਨਾਂ ਸਾਰੇ ਟੀਚਰਾਂ ਦਾ, ਉਹਨਾਂ ਸਕੂਲ ਵਾਲਿਆਂ ਦਾ, ਜਿਨ੍ਹਾਂ ਨੇ ਸਾਨੂੰ ਬਹੁਤ ਵਧੀਆ ਸਿੱਖਿਆ ਵੀ ਦਿੱਤੀ, ਸੰਭਾਲ ਕੇ ਵੀ ਰੱਖਿਆ। ਉਹ ਨਜ਼ਾਰੇ ਸਕੂਲ ਦੇ ਨਾਲ ਹੀ ਸੀਗੇ। ਠੀਕ ਹੈ ਜੀ, ਧਿਆਨ ਰੱਖੋ ਆਪਣਾ, ਫਿਰ ਮਿਲਾਂਗੇ ਮੇਰੇ ਪਿੰਡ ਦੀ ਕੋਈ ਨਵੀਂ ਗੱਲ ਦੇ ਵਿੱਚ।